ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
भोलेनाथ का अपमान नहीं सहेगा हिंदुस्तान।
भोलेनाथ का अपमान नहीं सहेंगे।
नहीं सहेंगे, नहीं सहेंगे।
ਮੈਨੂੰ ਭੇਜ ਦੇ।
ਹਾਂਜੀ ਪ੍ਰਧਾਨ ਜੀ, ਜਿਹੜਾ ਮੰਦਿਰ ਦੇ ਵਿੱਚ ਹਾਦਸਾ ਹੋਇਆ, ਉਹ ਚੋਰੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਸਵੇਰੇ ਜਿਹੜਾ ਕੱਲ੍ਹ ਰਾਤ ਦੀ ਘਟਨਾ ਹੈਗੀ ਹੈ, ਖੰਨੇ ਦੇ ਅੰਦਰ ਸ਼ਿਵਪੁਰੀ ਮੰਦਿਰ ਦੇ ਵਿੱਚ ਕਿਸੇ ਸ਼ਰਾਰਤੀ ਅਨਸਰਾਂ ਨੇ ਸ਼ਿਵਲਿੰਗ ਨੂੰ ਬਹੁਤ ਹੀ ਵੱਡਾ ਨੁਕਸਾਨ ਪਹੁੰਚਾਇਆ। ਇਹ ਸਾਡਾ ਹਿੰਦੂ ਸਮਾਜ ਦਾ ਸਾਵਣ ਦਾ ਮਹੀਨਾ ਜਿਹੜਾ ਬੜਾ ਹੀ ਪਾਵਨ ਮਹੀਨਾ ਮੰਨਿਆ ਜਾਂਦਾ, ਭੋਲੇਨਾਥ ਦਾ ਮਹੀਨਾ ਮੰਨਿਆ ਜਾਂਦਾ, ਔਰ ਇਸ ਮਹੀਨੇ ਦੇ ਲਾਸਟ ਵਿੱਚ ਆ ਕੇ ਇਸ ਤਰ੍ਹਾਂ ਦੀ ਹਰਕਤ ਹੋਣਾ ਪੰਜਾਬ ਦੇ ਅੰਦਰ, ਇਹ ਇੱਕ ਦਰਸਾਇਆ ਜਾ ਰਿਹਾ ਕਿਉਂਕਿ 15 ਅਗਸਤ ਹੋਣ ਦੇ ਕਾਰਨ ਸਿਕਿਉਰਿਟੀ ਬਹੁਤ ਜ਼ਿਆਦਾ ਟਾਈਟ ਸੀ, ਲੇਕਿਨ ਇੰਨੀ ਸਿਕਿਉਰਿਟੀ ਟਾਈਟ ਹੋਣ ਦੇ ਬਾਵਜੂਦ ਸਾਡੇ ਮੰਦਰਾਂ 'ਚ ਸਾਡਾ ਸੋਨਾ ਚਾਂਦੀ ਲੁੱਟ ਲਿੱਤਾ ਗਿਆ ਔਰ ਸਾਡੇ ਭੋਲੇਨਾਥ ਦੀ ਪ੍ਰਤਿਮਾ ਸ਼ਿਵਲਿੰਗ ਦਾ ਜਿਹੜਾ ਹੈਗਾ ਉਸ ਨੂੰ ਖੰਡਿਤ ਕੀਤਾ ਗਿਆ ਔਰ ਮੰਦਰ ਦੇ ਵਿੱਚ ਬੇਅਦਬੀ ਕੀਤੀ ਗਈ ਹੈ। ਇਹਦੇ ਇਵਜ਼ ਦੇ ਵਿੱਚ ਅਸੀਂ ਖੰਨੇ ਦੇ ਬਿਲਕੁਲ ਸੰਪਰਕ, ਜਿਹੜੇ ਸਾਡੇ ਖੰਨੇ ਦੇ ਲੀਡਰ ਹੈ, ਉਹਨਾਂ ਨਾਲ ਬਿਲਕੁਲ ਸੰਪਰਕ ਬਣਾਇਆ ਹੋਇਆ। ਜਦ ਵੀ ਲੋੜ ਪਏਗੀ, ਪੂਰੇ ਪੰਜਾਬ ਨੂੰ ਆਹਵਾਨ ਕਰਾਂਗੇ ਖੰਨਾ ਪਹੁੰਚਣ ਦਾ, ਲੇਕਿਨ ਫਿਲਹਾਲ ਖੰਨੇ ਵਾਲਿਆਂ ਨੇ ਹੀ ਮੋਰਚਾ ਸੰਭਾਲਿਆ ਹੋਇਆ। ਅਗਰ ਜ਼ਰੂਰਤ ਪੜੀ, ਸਾਰੇ ਪੰਜਾਬ ਨੂੰ ਅਸੀਂ ਆਦੇਸ਼ ਕਰਾਂਗੇ ਖੰਨੇ ਦੀ ਤਰਫ ਕੂਚ ਕਰਨ ਵਾਸਤੇ। ਔਰ ਇਸ ਇਵਜ਼ ਦੇ ਵਿੱਚ ਅਸੀਂ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖਤ ਵੱਲੋਂ ਅੱਜ ਦੀ ਹੁਣੇ ਮੀਟਿੰਗ ਦੇ ਵਿੱਚ ਅਸੀਂ ਡਿਸਾਈਡ ਕਰਿਆ ਕਿ ਜੋ ਵੀ ਅਸੀਂ ਨੰਬਰ ਸਕਰੀਨਾਂ 'ਤੇ ਭੇਜੇ ਆ, WhatsApp 'ਤੇ ਵੀ ਕਰੇ ਹੈ, ਔਰ ਉਸ ਨੰਬਰ 'ਤੇ ਜੋ ਵੀ ਇਸ ਬੇਅਦਬੀ ਦੇ ਜਿਹੜੇ ਮੁੱਖ ਦੋਸ਼ੀ ਹੈ, ਉਹਨਾਂ ਦੇ ਬਾਰੇ ਮਾ ਸਾਨੂੰ ਦੱਸੇਗਾ, ਪ੍ਰਸ਼ਾਸਨ ਨੂੰ ਨਹੀਂ, ਹਿੰਦੂ ਸੁਰੱਖਿਆ ਸਮਿਤੀ ਦੇ ਦਫ਼ਤਰ ਵਿੱਚ ਦੱਸੇਗਾ। ਜਿਹੜੇ ਨੰਬਰ ਅਸੀਂ ਹਾਈਲਾਈਟ ਕਰਿਆ, ਉਹਨਾਂ ਨੰਬਰਾਂ 'ਤੇ ਸਾਨੂੰ ਦੱਸੇਗਾ, ਉਹਨਾਂ ਨੂੰ 50,000 ਰੁਪਏ ਦਾ ਨਗਦ ਇਨਾਮ ਦੇ ਕੇ ਅਸੀਂ ਸਨਮਾਨਿਤ ਕਰਾਂਗੇ। ਅਗਰ ਉਹ ਚਾਹੇਗਾ ਉਹਦਾ ਇਨਾਮ ਗੁਪਤ ਰੱਖਿਆ ਜਾਵੇ ਤਾਂ ਉਹਦਾ ਨਾਮ ਗੁਪਤ ਵੀ ਰੱਖਿਆ ਜਾਊਗਾ, ਲੇਕਿਨ ਉਹ 50,000 ਰੁਪਏ ਅਸੀਂ ਉਦੋਂ ਹੀ ਦੇਵਾਂਗੇ ਜਦੋਂ ਸਾਡੇ ਕਾਰਿਆਲੇ ਦੇ ਵਿੱਚ ਸੰਪਰਕ ਕਰਕੇ ਉਹਨਾਂ ਬੰਦਿਆਂ ਦੇ, ਉਹਨਾਂ ਦੋਸ਼ੀਆਂ ਦੇ ਬਾਰੇ ਮੈਂ ਦੱਸੇ।